ਗੈਸ, ਤੂੰ ਕਹਿੰਦੀ ਗੈਸ ਹੋ ਗਈ ਮੇਰੇ ਢਿੱਡ 'ਚ।
ਹੈ ਨਹੀਂ ਹਟੀ, ਉਦਾਂ ਹੀ ਆ।
ਤੂੰ ਕੈਪਸੂਲ ਖਾ ਲਾ ਗੈਸ ਵਾਲਾ।
ਖਾ ਲਿਆ ਵਾ, ਹੈ ਨਹੀਂ ਫਰਕ ਪਿਆ।
ਇਨੂ ਪੀ ਲਾ, ਇਨੂ ਨਾਲ ਪੈ ਜਾਂਦਾ ਫਰਕ ਝੱਟ।
ਉਹ ਵੀ ਪੀ ਕੇ ਵੇਖ ਲਿਆ ਵਾ, ਹੈ ਨਹੀਂ ਪੈਂਦਾ ਪੁੰਦਾ ਫਰਕ ਕੋਈ।
ਐਡੀਆਂ ਕਿਹੜੀਆਂ ਗੈਸਾਂ ਚੜ ਗਈਆਂ, ਇਹਦਾ ਫਰਕ ਨਹੀਂ ਪੈਂਦਾ ਦਵਾਈ ਨਾਲ। ਮੇਰੀ ਗੱਲ ਸੁਣ, ਪਿੰਡ ਫੋਨ ਕੀਤਾ ਈ?
ਕੀ ਮਤਲਬ?
ਮਤਲਬ ਹੈਗਾ ਨਾ, ਤੂੰ ਦੱਸ, ਪਿੰਡ ਕੀਤਾ ਫੋਨ? ਮੰਮੀ ਆਪਣੀ ਨਾਲ ਗੱਲ ਕੀਤੀ ਹੈ?
ਨਹੀਂ ਅਜੇ।
ਬਸ ਇੱਥੇ ਰੁਕੀਆਂ ਗੈਸਾਂ। ਪਿੰਡ ਫੋਨ ਕਰ, ਕੋਈ ਅੱਧਾ ਘੰਟਾ ਲਾ ਕੇ ਤੇ ਇੱਧਰ ਉੱਧਰ ਦੀ ਕੋਈ ਕਰੋ ਚੁਗਲੀ, ਕੋਈ ਭਰਜਾਈ ਦੀਆਂ ਚੁਗਲੀਆਂ ਕਰ, ਗੈਸਾਂ ਤੇ ਲੱਭਣੀਆਂ ਨਹੀਂ। ਤਾਂ ਲਾ ਹਾਂ ਘੰਟਾ ਫੋਨ ਤੇ, ਗੈਸਾਂ ਤੇ ਇਹ ਚੜੀਆਂ।
ਐਵੇਂ ਨਾ ਮਾਰੀ ਜਾਓ ਗੱਲਾਂ।
ਓਏ ਐਵੇਂ ਕਿਉਂ ਮਾਰੀ ਜਾਓ ਗੱਲਾਂ, ਇਹੋ ਹੀ ਗੱਲ ਆ। ਜਾਂ ਉੱਥੇ ਗੇਟ ਅੱਗੇ ਖਲੋ ਪੰਜ ਮਿੰਟ, ਕੋਈ ਨਾ ਕੋਈ ਜਨਾਨੀ ਆ ਜਾਣੀ ਆ।